ਵੀ ਲਵਾਈ ਆ, ਦਿਖਾ ਦੇ ਕਿੱਥੇ ਕਿੱਥੇ ਲੱਗੀ।
ਸਾਰਾ ਹਰ ਬਲੌਗ ਜੀ ਸਾਡੀ।
ਬੱਕੀ ਚ।
ਢਿੱਲੋਂ ਕੋ ਆਏ ਆ ਅੱਜ।
ਲਿਆ ਬਰਫੀ।
ਢਿੱਲੋਂ ਨੂੰ ਕੰਮ ਹੀ ਬੜਾ ਪੈਂਦਾ ਢਿੱਲੋਂ ਨੂੰ। ਚੱਲ ਓਏ ਪਰੇ ਹੋ। ਹਰਮਨ ਹੁਣਾਂ ਸਾਡੇ ਤੋਂ ਆਉਣ ਤੋਂ ਪਹਿਲਾਂ ਸਮੋਸੇ ਵੀ ਖਾ ਲਏ ਆ। ਚੈੱਕ ਕਰੋ, ਗੱਡੀ ਵੀ ਆਪਾਂ ਰੱਖੀ ਆ। ਹਰਮਨ, ਹੂਟਾ ਹੋ ਜੇ। ਹਰਮਨ, ਕਿੱਥੋਂ ਆਏ ਜੀ? ਹੂਟਾ ਹੋ ਜੇ ਇੱਕ ਗੱਡੀ ਤੇ ਓਏ।
ਉਹਨਾਂ ਪਿੰਡ ਵੀ ਜਾਣਾ ਭਰਾਵਾ, ਇਹਨੇ ਚਾਰਜਰ ਲਿਆ।
ਚਾਰਜਰ ਲੈ ਕੇ ਆਇਆ ਕਰੋ ਨਾ ਉਹਦਾ। ਫੇਰ ਸਾਲੇ ਦੁਕਾਨ ਕਾਹਦੀ ਲੁੱਟਣ ਆਏ ਆ ਜੇ। ਚਾਹ 'ਚ ਕੀ ਕੀ ਪਾਇਆ, ਕੀ ਪਾਉਂਦੇ ਜੇ ਭਾਜੀ ਚਾਹ 'ਚ? ਹੈਂ?
ਕਾਲੇ ਅਮਲੀ ਵਾਲੇ ਤੇ
ਨਹੀਂ ਜਣੀ, ਇਹ ਦੁਕਾਨ ਤੇ ਅੱਜ ਬੰਦੇ ਪੈ ਗਏ ਢਿੱਲੋਂ। ਪੈ ਗਏ, ਵੇਖਦੇ ਹੁੰਦੇ ਜੇ ਭਾਜੀ। ਚੈੱਕ ਕੀਤਾ ਇਹ ਵਲੌਗ?
ਨਹੀਂ, ਕੀਤਾ, ਸੈਂਡ ਕਰ ਲਾ।
ਸਾਲਿਆ ਸਵੇਰ ਦਾ ਤੇ ਇਹਨਾਂ ਨਾਲ ਦੇਣ ਡਿਆ ਮੈਂ।
ਲੈ।
ਪਹਿਲਾਂ ਉੱਥੇ।
ਤੇਰੇ ਵੀਰ ਸੱਟ ਕਿੱਦਾਂ ਲੱਗ ਗਈ ਆ?
ਸਾਲਿਆ ਹੁਣ ਦਿਲ ਤੇ ਹੱਥ ਰੱਖ ਕੇ ਸੌਂਹ ਖਾਂਦੇ, ਇਹੋ ਜਿਹੀਆਂ ਚੀਜ਼ਾਂ ਸੜਦੀਆਂ।
ਹੁਣ ਨਹੀਂ ਮਾਸ ਮੱਥਾ ਖਾਂਦੇ ਭਾਜੀ।
ਸਦਾ।
ਕਿਹੜਾ ਡਿਲੀਟ ਕਰ ਜਾ।
ਵੇਖ ਲਾ ਕੀ ਕਹਿੰਦਾ ਇਹ।
ਵਲੌਗ ਨੂੰ ਕਹਿੰਦਾ ਵਲੌਗ ਕਿਹੜਾ ਕੱਢ।
ਤੇ ਸੱਟ ਕਿੱਦਾਂ ਲਵਾਈ ਹੈ?
ਕਿੰਨੀ ਗੱਲ ਆ।
ਹਾਲੇ ਪਤਾ ਨਹੀਂ ਲੱਗਾ ਲੋਕਾਂ ਨੂੰ।
ਮੋਟਰਸਾਈਕਲ ਮਾਰਤਾ ਤੇਰੇ ਵਰਗੇ।
ਕਿੱਥੇ? ਕਿੱਧਰੋਂ ਆ ਰਹੇ ਸੀ?
ਇੱਧਰਲੀ ਸਾਈਡ ਤੋਂ, ਸਹੀ ਵਾਲੀ ਸਾਈਡ।
ਮੈਂ ਤਾਂ ਡੈਡੀ
ਸਾਡਾ ਤੇ ਪਹਾੜਾਂ ਦਾ ਪਲਾਨ ਹੀ ਢਿੱਲੋਂ।
ਖੋਲ੍ਹਣ ਵਾਲੀ ਹੋ ਗਈ ਹੈ। ਖੋਲ ਦੇਣੀ ਅੱਜ ਕੇ।
ਹੈਂ?
ਖੋਲ ਦੇਣੀ ਪੱਟੀ ਅੱਜ। ਨਹਾਤਾ ਨਹੀਂ, 2 ਦਿਨ ਹੋ ਗਏ ਮੈਂ।
ਤਾਂ ਵੀ ਉਹਨਾਂ ਕਹਿਣਾ ਐਵੇਂ ਟੌਰ ਫੋਟੋਆਂ ਸਾਰੀਆਂ ਇਹਦੀਆਂ ਟੌਰ।
ਨਹਾਤਾ ਹੀ ਮੈਂ, ਬੰਨ੍ਹ ਕੇ ਨਹਾਤਾ।
ਓ ਮਾਈ ਗੌਡ।
ਇੱਧਰ ਵੇਖ ਲਾ, ਉੱਥੇ ਸੇਵਾ ਕਰਨ ਡਿਆ ਨਾ, ਥਾਲੀ ਦਾਲ ਪਾਉਣ ਲੱਗਾ, ਉਹਦੀ ਥਾਲੀ ਚ ਪਰਨਾ ਸੁੱਟਤਾ ਇਹਨੇ।
ਬਸ।
ਮੈਂ ਆਪਣੇ ਰਸਤੋਂ ਲੈ ਮੈਂ ਕਿਹਾ ਦੁੱਧ ਗਰਮ ਕਰਤਾ।
ਬਹੁਤ ਘੈਂਟ ਫੋਟੋ ਤੇਰੀ ਓਏ।
ਇਹ ਕੌਣ ਆ? ਨਮਸਕਾਰ ਕੌਣ ਆ ਤੂੰ?
ਚਾਚਾ ਮੇਜਰ, ਜਿਹੜਾ ਝੂਠ ਹੀ ਨਹੀਂ ਬੋਲਦਾ।
ਆਪ ਵੀ ਚੂੜੀਆਂ ਕੀਤੀਆਂ। ਆਪ ਵੀ ਚੂੜੀਆਂ।
ਅੱਜ ਕਿਹੜੀ ਪੀਤੀ ਆ?
ਆਂਦਾ।
ਰਗੜਾ ਹਰਮਨ ਨੇ ਸਵੇਰੇ ਵੀ ਸਾਡੇ ਉੱਥੇ ਧਰੇਕਾਂ ਥੱਲੇ ਅੱਜ ਬਣਾਵਾਂਗੇ, ਸ਼ੂਟ ਕਰਾਂਗੇ ਵਲੌਗ। ਅੱਛਾ।
ਹੁਣ ਹੁਣੇ ਲਾ ਦਈਏ ਰਗੜਾ, ਇੱਥੇ ਹੈਗਾ ਕੁੰਡਾ।
ਵੀਰ ਜੀ, ਮੈਂ ਆਲੂ ਕਿਹਾ, ਵੇਹਨਾ ਕਿੱਦਾਂ ਸਾਇਆ।
ਬਦਾਮ ਲੈ ਕੇ ਆਇਆ ਬਾਹਰੋਂ, ਦੱਸਦਾ ਨਹੀਂ।
ਬੱਬਰ ਨੇ ਨਹੀਂ ਖਾਣੇ।
ਆਪ ਨਹੀਂ ਖਾਣੇ ਅਸੀਂ, ਤੈਨੂੰ ਖਵਾਉਣੇ ਬਦਾਮ।
ਵਾਲੀ ਗਰਮੀ ਆ ਨਾ ਖਾਈ।
ਭੇ ਕੇ ਖਾ ਲਾਂਗੇ। ਮੈਂ ਤੇ ਗੋਪੀ ਨਾਲੇ ਮੈਨੂੰ ਤੇ ਗੋਪੀ ਨੂੰ ਪਤਾ ਕਿੱਦਾਂ ਖਾਣੇ, ਭੇ ਕੇ ਖਾਂਦੇ ਰਹੇ।
ਮੇਰੀ ਗੱਲ ਸੁਣ, ਇੱਧਰ ਵੇ, ਢਿੱਡ ਤੇ ਹੈ ਨਿਕਲਿਆ ਨਹੀਂ।
ਇਹਨਾਂ ਦੇ ਮਾਮਾ ਲੱਸੀ ਨੂੰ ਨਹੀਂ ਆਂਡਾ ਦੇਸੀ ਦਿੱਤਾ, ਠੰਡ 'ਚ ਮਰ ਗਈ।
ਓਏ, ਜੋ ਬਣੇ ਨੂੰ ਨਹੀਂ ਜਾਂਦਾ, ਜੇ ਕੋਈ ਤੇਰਾ ਰਿਸ਼ਤੇਦਾਰ ਬਾਹਰ ਤੇ ਬਦਾਮ ਮੰਗਾ ਉੱਥੋਂ।
ਹਾਂ।
ਆਂਦਾ ਬਦਾਮ ਇਹਨਾਂ ਖਾਣੇ, ਮੈਂ ਨਾ ਵੱਸੀ ਨੂੰ।
ਤੈਨੂੰ ਉਹਨੇ ਵੀ ਕਿਹਾ ਸੀ, ਤੈਨੂੰ ਪਤਾ ਹੀ ਹੈ।
ਕਿਹੜਾ ਜੋੜ?
ਮੈਨੂੰ ਡਾਕਟਰ ਨੇ ਵੀ ਕਿਹਾ ਇਹਨਾਂ ਨੂੰ ਵੀ ਦੇਸੀ ਆਂਡਾ ਦਿਓ।
ਹਰਮਨ ਦੀ ਵੇਖ ਲੈ।
ਫੋਨ ਲਿਆ, ਪਾਰਟੀ ਬਣਦੀ ਆ, ਫੋਨ ਦਿਖਾ ਦਈਏ ਇਹਦਾ। ਦਿਖਾ ਫੋਨ।
10,000 ਦਾ ਫੋਨ, 10,000 ਨਹੀਂ ਉਹਦਾ ਦਾ ਭਾਜੀ ਵੀ ਚੱਲ।
ਪੈਸੇ ਬੰਨ ਲਓ ਕਹਿੰਦਾ ਮੈਂ ਇਕੱਠੇ। ਕਿੰਨੇ ਗ੍ਰਾਮ ਦਾ ਨੋਟ ਆ?
ਪੰਜ।
ਉਹ ਪਰੇ ਰੋਕ, 100 100।
ਲੈ ਲਾ।
ਮੈਂ ਤੇ ਤੇਰੇ ਭੁਲੇਖੇ ਕੇਡੀ ਆ।
ਆਹੋ, ਕੇਡੀ ਦੇ ਭੈਣ ਚੋ।
ਨਹੀਂ, ਇੱਕ ਤੇ ਫੋਨ ਇਹਨੇ ਲਿਆ ਲਿਆ, ਜਿਹੜੇ ਕੈਮਰੇ ਦੀ ਪਾਰਟੀ ਵੱਖਰੀ ਲੈਣੀ ਅਸੀਂ।
ਵਧੀਆ ਹੋ ਗਿਆ।
ਫੋਟੋ ਵੀ ਲਾਈ ਉੱਤੇ, ਲੌਕ ਕੀ ਆ, ਲੌਕ ਕੀ ਦਾ?
ਪੈਸੇ ਜਮ੍ਹਾਂ ਕਰ ਲੈਣਾ ਅਕਾਊਂਟ 'ਚ ਆਪਣੇ।
ਖੋਲ ਦੇਗਾ। ਲੈ ਖੁੱਲ ਗਿਆ ਵਾ।
ਅੱਛਾ, ਇਦਾਂ ਹੁਣ ਤੂੰ ਫਿੰਗਰ ਲਾਏਂਗਾ।
ਨਹੀਂ ਵਾ, ਫਿੰਗਰ ਦਾ ਸਕਰੀਨ ਤੇ ਚਾਹੀਦਾ ਇੰਨਾ ਮਹਿੰਗਾ ਫੋਨ।
ਮੇਰੀ ਸਾਲਾ ਤੇ
ਇੰਨਾ ਕਿੰਨਾ ਮਹਿੰਗਾ ਵਾ? ਦੱਸ ਦੇ ਕਿੰਨਾ ਮਹਿੰਗਾ ਵਾ।
ਮੇਰੀ ਸਾਲਾ ਤੇ ਤੂਤੀ ਬੜੀ ਬੋਲਦੀ।
ਆ ਲੈ।
ਦਾੜ੍ਹੀ ਅੱਜ ਕਟਾਈ ਆ?
ਓਏ।
ਮੇਰੀ ਗੱਲ।
ਦਾੜ੍ਹੀ ਅੱਜ ਕਟਾ ਗਿਆ?
ਹੈਂ?
ਦਾੜ੍ਹੀ।
ਨਹੀਂ, ਉੱਥੋਂ।
ਦੁਬਈਓਂ ਕਟਾ ਕੇ ਆ ਗੱਲ ਕਰੀ।
ਕਹਿੰਦਾ ਫਲੈਟ ਕਾਹਦੀ? ਫਲੈਟ ਕਿਹੜੇ?
ਲੈ ਉਹ ਕਹਿੰਦਾ ਦੋ ਕਦੋਂ ਕਹਿੰਦਾ ਦੁਬਈਓਂ।
ਦਾੜ੍ਹੀ ਸਾਲਿਆ ਕਹਿਣ ਡਿਆ।
ਨਹੀਂ, ਆਂਦਾ ਆਇਆ ਕਰਦੇ ਆ।
ਆਇਆ ਸਾਈਕਲ ਤੇ।
ਲੈ।
ਧਿਆਨ ਤੇ।
ਆ ਸਾਲੇ ਵਿੱਚ ਸੁਣਿਆ ਪਹਿਲੇ ਆ
ਅਗਲੇ
ਮਾਮਾ, ਉਹ ਪਹਿਲਾਂ ਉਹਨਾਂ ਭੈਣ ਚੋਦਾ ਪਾਣੀ ਕੀ ਘੱਲਿਆ। ਉਹ ਐ ਕਰੇ ਖਾ।
ਪਹਿਲਾਂ ਕੁਰਬਲ ਕੁਰਬਲ ਕਰਾਈ ਹੋਣੀ।
ਭੁੱਖੇ ਮਰ ਕੇ ਗਿਆ, ਗਿਆਨੀ ਕਰਾ ਕੇ ਜਾਂਦਾ ਹੁੰਦਾ।
ਇਹਨਾਂ ਦੀ LCD ਨਹੀਂ ਲਿਆਂਦੀ, ਪੁੱਛ ਲਾ।
ਉਹ LCD ਬਣ ਗਈ ਸੱਚ, ਜਿਹੜੀ ਦਿੱਤੀ ਸੀ ਬਹਾਨੇ ਤੇ।
ਉੱਥੇ ਬਾਹਰ ਐ ਸਟੋਰੀਆਂ।
ਆ ਸੱਚ, ਉਹ LCD ਭਰਾ ਤੋੜ ਹੋਣੀ।
ਆਹੋ।
ਉਹ ਮਾਮਾ ਦਾਨ ਕਰ ਆਏ ਆ ਕੰਪਨੀ ਨੂੰ ਫੇਰ।
ਹੁਣ
ਬਹੁਤ ਜਲੂਸ ਕੱਢਿਆ ਆ ਵੀ, ਜਿੰਨੇ ਕੁ ਦਿਨ ਆ ਵੀ ਰਹੇ, ਇਹਨੇ ਵੀ ਕੱਢਿਆ।
ਇਹਨੇ ਬੰਦ ਕਰਤੀ ਬਾਅਦ ਚ, ਲਾਹਨਤ ਪਾਈ ਇੱਕ।
ਕਿਹੜੀ ਐਨਕ ਦਿਖਾਈ?
ਕਿੰਨੇ ਦਾ ਆ ਜੇ ਕੱਢਾ ਡਰਾਮਾ ਹੀ ਫੋਨ ਦੇ ਜਾਂਦੇ ਆ ਤੇ 10 ਹੋਣਾ ਦਾ ਗਰੀਬ ਪਾਰਟੀ ਦੇ ਇਹਨਾਂ ਤੋਂ ਮਾਰ ਲਓ ਅੱਜ।
ਹੈਪੀ ਹੋਈ ਉਹ ਐਨਕ।
ਪੂਰੀ ਆ ਗਿਆ।
ਨਹੀਂ, ਇਦਾਂ ਨਹੀਂ, ਮੈਂ ਨਹੀਂ ਚੀਜ਼ ਜਿਹੜੀ ਚੀਜ਼ ਕਿੱਥੇ ਆ? ਅੱਧਾ ਫੋਟੋ ਫਾਟੋ ਕੋ ਚਾਲਾਂਗੇ, ਇਹ ਇਦਾਂ ਬੰਦਾ ਜ਼ਿਆਦਾ ਬੰਦਾ ਕਈ ਹੁੰਦੇ ਆ ਵੀ ਦੇ ਦੇ।
ਮੈਂ ਪਹਿਲਾਂ ਹੀ ਵੇਖ ਲਿਆ ਏਜੰਸੀ, ਪੂਰੀ ਗੱਲ ਨਹੀਂ ਦੱਸਦਾ।
ਯਾਰ, ਜਿਹਨੇ ਲਈ ਹੁੰਦੀ ਆ ਸਾਡੇ ਕੋਲ।
ਅੱਜ ਹਲਕਾ ਜਿਹਾ ਜ਼ੁਕਾਮ ਹੋਇਆ, ਦੱਸਦਾ ਇਹਨਾਂ ਨੂੰ। ਲੰਘ ਗਿਆ ਸ਼ਾਮੀ ਜੀ, ਮੈਂ ਕਿਹਾ ਚੱਲ ਅੱਧਾ ਘੰਟਾ ਦੇ ਦੇ।
ਇਨਵਰਟਰ ਮਾਰਦੇ ਚੀਕਾਂ ਜਾਂਦੀਆਂ।
ਆਪਣਾ ਪਲਾਨ ਕਿੱਦਣ ਵਾ, ਕਿੰਨੀ ਤਰੀਕ ਨੂੰ, ਦੱਸ ਦੇ ਫਿਰ ਇਹਨਾਂ ਨੂੰ। 10 ਤੋਂ ਬਾਅਦ ਹੀ।
ਨਹੀਂ, ਸਾਨੂੰ ਨਾ ਦੱਸ ਭਰਾ। ਅਸੀਂ ਤੇ ਤੁਹਾਡੇ ਨਾਲ ਹੀ ਤੁਰ ਪਏ ਆ।
ਜਥੇਦਾਰ ਜੀ, ਪਲਾਨ ਤੁਹਾਡੇ ਹੀ ਆ, ਸਾਡੇ ਕਾਹਦੇ ਆ?
ਪੈਸੇ ਤੁਹਾਡੇ, ਪਲਾਨ ਸਾਡੇ। ਇਨਵੈਸਟ ਹੈ, ਅਸੀਂ ਤੇ ਤੁਹਾਡੇ ਗਾੜੀ ਲਾ ਕੇ ਲੋਕੇਸ਼ਨ ਮੈਪ ਦੇਣ ਵਾਲੇ ਆ। ਅਸੀਂ ਤੁਹਾਡਾ ਬਜਟ ਵੀ ਬਣਾ ਰਹੇ ਆ।
ਤੇ ਫਿਰ ਤੁਹਾਡਾ ਵੀ ਮੈਪ ਨਾਲ ਹੀ ਬਣਾ ਲੈਣਾ ਉੱਥੇ।
ਮੈਂ ਕਿਹਾ, ਓਏ, ਮੈਂ ਕਿਹਾ ਰਸਤਾ ਲੈ ਲਿਓ। ਓਏ, ਤੁਰਨਾ ਵੀ ਪੈਣਾ ਮੁੜ ਕੇ ਸਾਨੂੰ।
ਉਹ ਨਹੀਂ, ਉਹ ਰਸਤੇ ਬੜੀ।
ਹੈਂ?
ਨਹੀਂ, ਉਹ ਨਹੀਂ ਕੰਮ।
ਨਹੀਂ, ਉਹ ਲੈ ਲਿਓ ਚੁੱਪ ਕਰਕੇ। ਕੀ ਹੋਇਆ?
ਖਸਖਸ।
ਤੁਹਾਨੂੰ ਨਹੀਂ ਦੱਸਣਾ, ਖਸਖਸ ਕਹਿਣ ਡਏ।
ਕਾਲੀ ਖਸਖਸ ਹੋਵੇ ਨਾ।
ਰਗੜੇ ਲਾਉਂਦੇ ਜਾਵਾਂਗੇ, ਨਾਲ ਹੀ ਲੈ ਲਿਓ ਸਮਾਨ ਜਿੱਥੇ ਪਏ। ਮੁੰਡਾ ਇੰਨੀ ਇੰਨੀ ਜੁਰਤ ਵਾਲਾ ਨਹੀਂ ਕੋਈ ਵੀ ਆਪਣੇ ਕੁੰਡਾ ਚੁੱਕ ਕੇ ਤੁਰਿਆ ਜਾਵੇ। ਉਹ ਇਹਨੂੰ ਬੋਲਾ ਉੱਥੇ ਬੈਗ ਚੁੱਕੇ ਕੇ ਔਖਾ ਤੁਰਨਾ।
ਆਪੋ ਆਪਣੀ ਮਾੜੀ ਮੋਟੀ ਜਿਹੀ ਕਿੱਟ ਕੁੱਟ ਲਿਓ, ਮੇਰੀ ਤਾਂ ਹੈਪੀ ਨੇ ਲੈਣੀ ਕਿੱਟ।
ਸਾਰੀ ਸੇਵਾ।
ਹੈਪੀ ਨੇ ਤੂੰ ਸਾਰਾ
ਖਾ ਲੈ।
ਸਾਰੇ ਮੁੰਡੇ ਕੋਲੋਂ ਬਹੁਤ ਕੰਮ ਲੈਣ ਡੇ ਜੇ ਤੁਸੀਂ। ਕੀ ਉਹ ਵਨ ਪਲੱਸ ਵਾਲੇ ਹਰਪ੍ਰੀਤ ਸਿੰਘ। ਨਹੀਂ, ਸਿੱਧਾ ਨਾਮ ਬਲਜਿੰਦਰ ਸਿੰਘ। ਕਚਰਾ ਆਦਮੀ ਹੈ ਤੂੰ।
ਸੂਬੇਦਾਰ।
ਸਨ।
ਇਹਨੂੰ ਓਏ, ਉੱਥੇ ਦਿੱਲੀ ਨਹੀਂ ਬੰਦਾ, ਇਹਨੂੰ ਕੰਮ ਨਾ, ਇਹਨੇ ਕਹਿਣਾ ਕਿ ਇਹਨੂੰ ਬਿਮਾਰ ਹੋ ਜਾਣਾ ਇਹਨੇ।
ਇਹ ਤਾਂ ਬਿਮਾਰ ਹੀ ਹੁੰਦਾ ਵਾ।
ਇਹਨੂੰ ਉਹਨੇ ਸਾਹਮਣੇ
ਇਹਦਾ ਬੰਬੇ ਵੀ ਇਹੋ ਗਾਂਦੇ ਸੀ।
ਇਹਨੂੰ ਉਹਨੇ ਸਾਹਮਣੇ ਬੜਾ ਕਹਿਣਾ, "ਵਿਜੇਂਦਰ, ये तो कचरा आदमी है तुम्हारे साथ वाला।"
ਇਹਨੂੰ ਪਾਣੀ ਦੀ ਕੈਨੀ ਲੈ ਕੇ ਘੱਲਣਾ ਬਾਹਰ ਤੇ ਇਹਨੇ ਫੋਨ ਬੰਦ ਕਰ ਲੈਣਾ ਵੀ ਮੈਨੂੰ ਫੋਨ ਨਾ ਲਾਵੇ। ਏਦਾਂ ਹੀ ਕਰਦੇ। ਬਹੁਤ ਗੰਦ ਵੀਰੇ ਦਾ।
ਕੀ ਕਹਿੰਦੇ ਹੋ ਮੋਦੀ ਸਾਹਿਬ?
ਜੇ ਇਹਨੂੰ
ਮੋਦੀ ਸਾਹਿਬ, ਇਹ ਵੀ ਤੁਹਾਡਾ ਗੰਦ ਨਹੀਂ ਕੰਮ ਕਿਤੇ ਵੀ।
ਉਹਨੇ ਕਹਿਣਾ, ਇਹਨੇ ਚੁੱਪ ਕਰ। ਇਹਨੇ ਕਹਿਣਾ, ਦਰਦ ਕਰ ਰਹਾ ਹੈ।
ਬੱਤੀ ਬੰਦ ਹੋ ਗਈ ਹੈ,
ਇਨਵੇਟਰ ਨਹੀਂ ਇਹਨਾਂ ਵੱਡਾ ਰਖਾਇਆ ਯਾਰ, ਔਖਾ ਹੀ ਹੈ।
ਉਹਨਾਂ ਪੀਸ ਚੁੱਕਣਾ ਤੇ ਇਹਨੇ ਹੈਂਗ ਹੀ ਹੋ ਜਾਣਾ ਐ ਕਰਕੇ ਵੀ ਕਿੱਦਾਂ ਡੇ ਚੁੱਕਣ। ਮੈਂ ਕਿਹਾ ਸਾਲਾ ਚੁਸਤ ਤੇ ਹੈ ਵਾ।
ਵੀ ਇੱਕ ਸਹੀ ਓਦਾਂ ਬੜਾ ਮੋਟਾ ਹੱਥ ਪਾ ਲਾਈ।
ਓਦਾਂ ਭੈਣ ਮੈਂ ਕੰਮ ਨਹੀਂ, ਮੈਂ ਓਦਾਂ ਹੀ ਕਦੀ ਕੁਝ ਲੈਣ ਚੱਲ ਜਾਣਾ, ਕਦੀ ਕੁਝ।
ਓਏ, ਇਹ ਫੁਰਤੀ ਹੈ।
ਉਹਨਾਂ ਉਲਾਮਾ ਵੀ, ਓਏ, ਉਲਾਮਾ ਕਿੱਦਾਂ ਦਿੰਦੇ ਹੁੰਦੇ ਸੀ?
ਓਏ, ਇਹ ਫੁਰਤੀ ਮੇਰੀ ਲਵਜੋਤ ਦੀ ਵੇਖੀ, ਉੱਥੇ ਵੀ ਇਹਨੂੰ ਕੰਮ ਭਾਵੇਂ ਨਹੀਂ ਨਾ ਹੁੰਦਾ, ਇਹਨੇ ਜਾਂਦੇ ਰੱਸਾ ਬੰਨ੍ਹ ਕੇ ਫੜ ਕੇ ਖਲੋ ਜਾਣਾ ਵੀ ਮੈਂ ਆਪਣਾ ਕੰਮ ਕਰ ਲਿਆ।
ਮੈਨੂੰ ਆਂਹਦੇ ਦੱਸੋ ਕਾ ਚੁੱਕ ਕੇ ਦੱਸੋ ਕਿੱਦਾਂ।
ਮੈਂ ਰੱਸੇ ਤੇ ਹੀ ਆ।
ਤੇ ਮੈਂ ਚੈਨ ਬਲੌਕ ਹੀ ਪਹਿਲੀ ਵਾਰੀ ਵੇਖਿਆ ਹੋਇਆ। ਮੈਂ ਕਿਹਾ ਕਦੀ ਵੇਖਿਆ ਨਹੀਂ। ਮੈਂ ਸਾਰਿਆਂ ਤੋਂ ਪਛਾਣ ਗਿਆ। ਜਾਂਦਿਆਂ ਡੀ ਸਾਈਕਲ ਪਿਆ, ਮੈਂ ਉਹ ਡੈ ਪਿਆ ਲਾਉਣ। ਉਹਨਾਂ ਆਪੇ ਚੁੱਕ ਚੁੱਕ ਦਿੱਤਾ, ਪਾਪਾ ਹੋ ਗਿਆ ਪਾਸ।
ਉਦੋਂ ਉਹਨਾਂ ਚੁੱਕ ਚੱਕ।
ਮੈਂ ਵੇਖਿਆ ਨਹੀਂ ਮੈਂ।
ਉੱਥੇ ਵੀ ਇੰਟਰਵਿਊ ਹੋਈ ਤੁਹਾਡੀ?
ਐਂਡ ਉਦਾਂ ਉਹਨਾਂ ਨੂੰ ਤਾਂ ਪਤਾ ਹੀ ਹੁੰਦਾ ਵੀ ਮਤਲਬ ਜ਼ਿਆਦਾ ਸੇਫਟੀ ਚ।
ਉਹ ਸਮਾਨ ਤੇ ਮਾਮਾ ਅਸੀਂ ਵੀ ਨਹੀਂ ਵੇਖਿਆ।
ਮੈਂ ਦਵਾਂ ਗੋਲੀ ਕੱਢੀ।
ਕੈਪੂਚੀਨੋ, ਕੈਪੂਚੀਨੋ।
ਗੋਲੀ ਬਣੀ ਏਡੀ ਤਗੜੀ ਥਾਂ।
ਖਾ ਲਓ, ਖਾ ਲਓ।
ਇੱਕ ਰਹਿ ਜੂ।
ਕਿਹਨੂੰ ਨਾ ਪਤਾ ਹੀ।
ਨਹੀਂ, ਕੀ ਪੀਂਦਾ ਨਹੀਂ ਉੱਥੇ?
ਕੈਪੂਚੀਨੋ।
ਫੇਰ ਮੇਰੇ ਮੂੰਹੋਂ ਕੋਈ ਗਲਤ ਲਫ਼ਜ਼ ਕਢਾਏਗਾ।
ਨਹੀਂ, ਉਹ ਕੀ ਖਾਂਦਾ ਹੁੰਦਾ ਸੀ? ਕਹਿੰਦਾ ਇਹਨੇ ਫਰੂਟ ਨਹੀਂ ਖਾਣੇ ਤੇ ਕੀ ਖਾਂਦਾ ਹੁੰਦਾ ਸੀ?
ਫੀਟ, ਫੀਟ, ਤਾਰਾ ਫੀਟ।
ਉਹ ਕਿਹੜੀ ਸਾਲਿਆ ਤੇ ਤਾਰਾ ਫੀਟ।
ਕਹਿੰਦਾ ਬਰਗਰ ਹੀ ਚੁੱਕੀ ਹੋਣੇ।
ਇੱਕ ਨਾਲ ਮੇਰੇ ਹੋਰ ਹੁੰਦਾ ਸੀ ਗਿਆਨੀ।
ਕਹਿੰਦਾ ਘਰੇ ਵੀਡੀਓ ਕਾਲ ਕਰਕੇ ਦਿਖਾਉਣੀ, ਕਹਿੰਦਾ ਘਰੇ ਵੀਡੀਓ ਬਰਗਰ ਹੀ ਦਿਖਾਉਂਦਾ ਹੁੰਦਾ।
ਉਹਨੇ ਕਹਿਣਾ, ਮੈਂ ਵੀ ਆਪਾਂ ਰੋਟੀ ਨਹੀਂ ਖਾਣੀ, ਰੋਲ ਹੀ ਲਿਆਉਣਾ। ਮੈਂ ਕਿਹਾ ਠੀਕ ਆ।
ਰੋਲ ਕਿਹਨਾਂ ਨੂੰ ਕਹਿੰਦੇ ਸੀ, ਦੱਸੋ ਸਾਨੂੰ ਵਿਸਤਾਰ ਚ।
ਰੋਲ ਯਾਰ।
ਕਿੱਦਾਂ ਮਤਲਬ ਭਾਈ?
ਉਹ ਅਨਪੜ੍ਹ ਲੋਕੋ, ਤੁਹਾਨੂੰ ਨਹੀਂ ਪਤਾ।
ਪੜ੍ਹੇ ਲਿਖੇ ਲੋਕ ਆ ਸਕਦੇ।
ਪੜ੍ਹੀ ਲਿਖੀ ਕੰਪਨੀ ਦੇ ਤਾਂ ਕਹਿੰਦਾ ਉੱਥੇ।
ਯਾਰ ਮੈਨੂੰ ਨਹੀਂ ਲੱਗਦਾ ਤੂੰ ਦੁਬਈਆਂ, ਮੈਨੂੰ ਲੱਗਦਾ ਕਿ ਨੇ ਆਸੜੀ ਦੀ ਰੱਖਿਆ ਇੱਥੇ ਨੇ ਛੱਡਤਾ ਵਾ ਨੇ। ਮੈਨੂੰ ਨੀ ਲੱਗਣ ਡਿਆ ਬਾਹਰੋਂ ਆਇਆ। ਹਾਂ।
ਸਾਲਿਆ।
ਮਾਸਾ ਨਹੀਂ ਲੱਗਦਾ ਬਾਹਰੋਂ ਆਇਆ ਕਿਤੇ।
ਤੂੰ ਸਗੋਂ ਲੱਗਾ ਸੀ ਵੀ
ਮੈਂ ਬੰਬੇ ਆਉਂਦਾ, ਉਹ ਵੀ ਇਦਾਂ ਦਾ ਨਹੀਂ ਹੁੰਦਾ।
ਮੇਰੀ ਗੱਲ ਸੁਣ ਨਾ।
ਅਸੀਂ ਤੇ ਬੰਬਿਓਂ ਆਏ, 6 ਮਹੀਨੇ ਰਹਿ ਗਏ।
ਲਵਜੀਤ।
ਉੱਥੇ ਸਾਡੇ ਵਾਲ ਵੂਲ ਝੜ ਗਏ ਸੀ ਪਰ।
ਆ ਵੇਲਾ ਸਾਗਰ ਨੂੰ 3 ਮਹੀਨੇ ਅਗਰ
ਕਰਾਂਗੇ ਵਿਜ਼ਿਟ, ਟੈਨਸ਼ਨ ਨਾ ਲਓ, ਸਾਰੀਆਂ ਲੋਕੇਸ਼ਨਾਂ ਘੁੰਮਾਂਗੇ। ਹਾਲੇ ਪੈਸਾ ਨਹੀਂ ਆਉਣ ਡਿਆ ਕਿਤੇ।
ਅੰਦਰ ਬੈਠੇ ਹੋਏ ਉੱਥੇ ਨਾ ਅੰਗਰੇਜ਼ਣ ਜੀ ਆਈ, ਸੂਟ ਜਿਹਾ ਪਾਏ ਬੈਠੇ, ਅੰਗਰੇਜ਼ਣ ਜੀ ਆਣ ਕੇ ਤੇ ਪਾਣੀ ਨੂੰ ਕੀ ਕਹੀ ਜਾਵੇ। ਮੈਂ ਉਹਦਾ ਇਰਾਦਾ ਵੀ ਇਹ ਪੜ੍ਹਿਆ ਵਾ।
ਓਏ।
ਜਦੋਂ ਅੰਗਰੇਜ਼ਣ ਜੀ ਨੇ ਗੱਲ ਕੀਤੀ ਨਾ, ਉਹਦਾ ਨਾ ਮੁੰਡੇ ਦਾ ਇਰਾਦਾ ਵੀ ਇਹ ਪੜ੍ਹਿਆ। ਮੈਨੂੰ ਆਂਦਾ, ਮੈਨੂੰ ਆਂਦਾ, ਕੀ ਕਹਿਣ ਡਈ?
ਕੰਮ ਨਹੀਂ ਹੈਗਾ। ਉਦਾਂ ਕੋਈ ਲੱਭ
ਮੈਂ ਤੈਨੂੰ ਸੱਚੋ ਸੱਚ ਦੱਸਾਂ? ਆਂਦਾ ਹਾਂ। ਮੈਂ ਪਤਾ ਮੈਨੂੰ ਨਹੀਂ ਲੱਗਾ। ਆਂਦਾ ਜਾ।
ਤੇ ਤੂੰ ਦੱਸ ਦੇਣਾ ਸੀ ਵੀ ਮੇਰੀ ਤੇ ਪੜ੍ਹਾਈ ਬਹੁਤ ਵਾ।
ਮੈਨੂੰ ਇੰਨੀ ਕੁ ਸਮਝ ਡੀ ਸਾਈਕਲ ਬਾਰੇ ਇਹਨੂੰ
ਨਹੀਂ, ਤੂੰ ਦੱਸ ਨਹੀਂ, ਤੂੰ ਦੱਸ ਦੇਣਾ ਸੀ ਮੇਰੀ ਪੜ੍ਹਾਈ ਬਹੁਤ ਆ।
ਮੈਂ ਜੋ ਏਜੰਟਾਂ ਦੇ ਕੋਈ
ਕਾਹਦਾ ਕੰਮ ਹੀ
ਨਾ, ਕਹਿੰਦੇ ਕੁਝ ਹੋਰ ਆ।
ਸੌਣ ਦਾ।
ਨਿਕਲਦਾ ਹੋਰ ਆ।
ਨਹੀਂ, ਕਾਹਦਾ?
ਤੈਨੂੰ ਦੱਸ ਦੇ ਦਿੱਤਾ।
ਕਹਿੰਦੇ ਰੋਮਾਨੀਆ, ਰੋਮਾਨੀਆ।
ਸੱਕਾ ਰੋਟ ਖਾ ਲੋ, ਚਿਕਨ ਖਾ ਲੋ, ਬਰਗਰ ਖਾ ਲੋ
ਤੇ ਸੁੱਟ ਏ ਵਾਲੇ।
ਇਹ ਵਾਲੀ ਕਰੰਸੀ ਨਹੀਂ ਹੈਗੀ, ਤਰੱਕੀ ਵਾਲੀ।
ਤੇ ਸੌਂ ਜਾਓ।
ਢਿੱਡ ਚੁੱਕ ਕੇ ਦਿਖਾ ਦੇ ਸਾਰਿਆਂ ਨੂੰ ਮਾੜਾ ਜਿਹਾ।
ਨਹੀਂ, ਨਹੀਂ।
ਪਜਾਮਾ ਕੁੜਤਾ ਪਾਇਆ ਵਾ, ਇਹਦੀ ਮੈਂ ਵੀਡੀਓ ਮੈਂਸ਼ਨ ਕਰੂੰਗਾ ਤੁਹਾਨੂੰ, ਕਿੰਨਾ ਚੌੜਾ ਹੋਇਆ ਵਾ।
ਮੈਂ ਦੇਸ਼ ਠੰਡਾ ਓਦਾਂ।
ਸਲੂਨ ਦਾ।
ਦੇਸ਼ ਦੇ ਠੰਡਾ, ਆਪ ਹੀ ਸਾਲੇ ਗਰਮ।
ਬੁਰਸ਼ ਕਰਕੇ ਚਾਹ ਪੀਤੀ ਆ? ਜਿੱਦਾਂ ਦੀ ਕੀ ਕੀਤਾ ਤੂੰ? ਆਂਦਾ ਮੈਡਮ ਜੀ ਬਾਹਰ ਜਾਣਾ, ਆਂਦਾ ਕੀ ਕੀਤਾ ਤੂੰ? ਆਏ ਬੁਰਸ਼ ਕਰਕੇ ਚਾਹ ਲੱਗਾ ਪੀਣ। ਉਹ ਆਂਦਾ ਮੈਂ ਸਲੂਨ ਦਾ ਕੰਮ ਕੀਤਾ। ਮੈਂ ਕੀਤਾ ਕੀ? ਆਂਦਾ ਸਲੂਨ ਦਾ। ਮੈਂ ਨਹੀਂ ਨਹੀਂ ਕੋਈ
ਸਾਰੇ ਦੇ ਗਏ ਈ ਉਹ।
ਲੱਖ ਦਾ।
35 35, 40 40 ਹਜ਼ਾਰ ਦਾ ਤੇ ਰਾਸ਼ਨ ਹੀ ਖਾਧਾ ਈ ਉਹ।
ਮੈਂ ਪੈਪਸੀਆਂ ਦੇ ਨੇ 15,000 ਦੀਆਂ ਪੈਪਸੀਆਂ ਪੀ
10 ਗ੍ਰਾਮਾਂ ਦੀ ਇੱਕ ਹੀ, ਉਹਦਾ ਰੇਟ ਵੇਖਿਆ ਹੀ ਨਹੀਂ।
ਕੀ ਹੋਇਆ ਅੱਜ? ਫੀਲਿੰਗ ਨਹੀਂ ਐ, ਔਸਮ ਫੀਲਿੰਗ ਨਹੀਂ ਤੇਰੇ ਤੇ ਸਾਰੀਆਂ ਗੱਲਾਂ।
ਹਾਂ, ਇਹਨੂੰ ਰੋਟੀ, ਮੈਂ ਕਿਹਾ ਹਾਂ, ਇਹ ਰੋਟੀ ਵੀ ਹੁਣ ਖਾਧੀ, ਇਹਨੇ ਕਹਿਣਾ ਮੰਮੀ ਕਰਾ ਸਾਈਨ, ਮੈਂ ਰੋਟੀ ਖਾਣੀ। ਹਾਲੇ ਕੋਈ ਵੀ ਕੰਮ ਸਾਈਨ ਕਰੋ, ਰੋਟੀ ਖਾਓ। ਆਹ ਕਰੋ ਸਾਈਨ, ਆ ਚੁੱਕ ਲਓ। ਕੋਈ ਵੀ ਕੰਮ ਚਾਹੀਏ ਥੋੜੀ ਵੀ ਆ ਚੱਕ ਲਓ, ਕਰ ਸਾਈਨ ਤੇ ਆ ਚੱਕੋ।
ਤੁਹਾਡਾ ਨਾਂ ਨਹੀਂ ਉੱਥੇ ਪੈ ਗਿਆ ਚੱਕੋ?
ਜੀ ਬੱਲੂ ਨੂੰ ਕਵੇ
ਘਰੇ ਵੀ ਪੰਚ ਕਰਨਾ ਹੀ ਪੈਂਦਾ, ਪਤਾ ਹੀ ਆ ਤੈਨੂੰ।
ਉਹਨੂੰ ਖੜ।
ਆ ਮਾਰੇ ਦੇ ਘਰ ਪੰਚ।
ਬੱਲੂ ਬੜਾ ਕੰਮ ਕਰੇ।
ਇਹਦੇ ਘਰ।
ਮੈਤੇ ਦਾ ਹੀ ਬੰਦਾ ਸਿਆਣਾ ਬੇੜਾ ਵਾ। ਮੈਤੇ ਦਾ ਬੰਦਾ ਨੂੰ ਅੰਗਰੇਜ਼ੀ ਕਵੇ ਵੀ ਚੈਨ ਬਲੌਕ ਚੁੱਕ ਕੇ ਤੇ ਉੱਤੇ ਕਰ, ਉਹਨੂੰ ਕਵੇ ਨੋ ਇੰਗਲਿਸ਼। ਮੈਂ ਪਰੇ ਖਲੋਤਾ, ਮੈਂ ਹੱਸੀ ਜਾਵਾਂ, ਉਹਨੂੰ ਇੱਕੋ ਗੱਲ ਕਰੀ ਜਾਵੇ, ਉਹ ਉਹਨੂੰ ਕਵੇ, ਉਹ ਕਰੇ ਨੋ ਇੰਗਲਿਸ਼, ਨੋ। ਪਾਕਿਸਤਾਨੀ ਜਾਂਦਾ ਕਿੱਥੇ।
ਇਹ 2 ਮਹੀਨੇ ਹੋਰ, ਓਏ, ਇਹ 2-2, 4 ਮਹੀਨੇ ਹੋਰ ਰਹਿ ਪੈਂਦਾ ਤੇ ਇਹਨੂੰ ਚੁੱਕ ਕੇ ਲਿਆਉਣਾ ਪੈਣਾ ਸੀ ਏਅਰਪੋਰਟ ਤੋਂ, ਸਰੀਰ ਭਾਰਾ ਹੋ ਜਾਣਾ।
ਇਹਨੇ ਕਹਿਣਾ ਮੈਂ ਨਹੀਂ ਆਉਣਾ।
ਫੋਨ ਨਹੀਂ ਹੋਣਾ ਹੁਣ ਬ੍ਰੈਡ ਚੋਂ।
ਇਹਨੂੰ ਮੈਂ ਬਥੇਰਾ ਕਹਿਣਾ ਦਹੀਂ ਨਾ ਖਾ।
ਕਹਿੰਦੇ 20,000 ਦੇ ਕੇ ਜਿੰਨੇ ਸਾਲੇ ਟਿਕਟ ਦਾ ਇੱਕ ਜਿਹੜੇ ਜਹਾਜ਼ 'ਚ ਗਏ, ਉਹ ਤਾਂ ਟਿਕਟ ਭਾਰੀ ਕਿੰਨੇ ਦੀ
ਮਹਿੰਗੀ।
ਟਿਕਟ ਬੜੀ ਮਹਿੰਗੀ ਮਾਮਾ।
ਕਿਹੜੇ ਜਹਾਜ਼ ਬੜਾ
ਆ ਫੜ।
ਆਉਣ ਜਾਣ 'ਚ।
ਬਸ ਕਰ।
ਉਹ ਜੋਗ, ਕੀ ਹੋਇਆ ਯਾਰ ਤੈਨੂੰ?
ਆ ਚੰਗੀ ਮੇਰੀ ਡਿਊਟੀ ਜੀ ਬਣਾਈ ਹੁੰਦਾ।
ਮਟਰ ਗਾੜੀ ਆ ਗਈ।
ਦੁਬਈ ਵਾਲਾ।
ਦੁਬਈ ਵਾਲੇ ਦੀ ਬਣਾ ਕੋਈ।
ਇਹੋ ਹੁਣ ਤੇ 20-25 20-25 ਤਰੀਕ ਤੱਕ ਤੇ, ਓਏ ਸਣੀ ਢਿੱਲੋਂ, 20-25 ਤਰੀਕ ਤੱਕ ਇਹੋ ਸਹਾਰਾ ਹੋਣਾ ਆਪਣਾ।
ਦਾੜ੍ਹੀ ਵੇ, ਦਾੜ੍ਹੀ ਵੇ ਜੇ ਗਾਣੀ।
ਅਸਲ 'ਚ ਨਾ ਇਹਨੂੰ ਸਾਲੇ ਨੂੰ ਉਹ ਗੋਭੀ ਦਾ ਚੇਤਾ ਆ ਗਿਆ ਜਿਹੜਾ ਪੱਤੀ 'ਚ ਪਾ ਕੇ ਬਣਾਉਣੀ ਸੀ।
ਓਏ, ਮਈ ਮਹੀਨੇ 'ਚ ਤੇ ਜੋ ਹੈਪੀ ਰੱਬ ਬਣ ਕੇ ਆ ਗਿਆ ਕਹਿੰਦੇ।
ਇਹੋ ਹੀ ਅਗਲੇ ਮਹੀਨੇ ਤੱਕ ਦਾ ਆਉਣਾ।
ਰਿਸ਼ਤਾ। ਉਹ ਨਹੀਂ ਜਿਹੜਾ ਚਿਰਾਗ ਚੋਂ ਨਿਕਲਦਾ ਹੁੰਦਾ, ਮੰਗੋ ਜਿੰਨ। ਇਹ ਸਾਲਾ ਜਿੰਨ। ਮੰਗੋ ਜੋ ਮੰਗਣਾ ਮੰਗ ਲੋ ਅੱਜ।
ਜਿੰਨ ਨਿਕਲਿਆ।
ਅੱਜ ਜਿੰਨ ਅੱਜ ਹੀ ਡਿਆ ਕਹਿਣ।
ਨਹੀਂ, ਨਹੀਂ।
ਜਿੰਨ ਨੇ ਅੱਜ ਹੀ ਕਹਿ ਤਾ।
ਪਹਿਲਾਂ ਸਾਗਰ ਦੀ ਤਾਂ ਪੂਰੀ ਕਰ ਹਾਂ। ਸਾਗਰ ਦੀ ਵਿਸ਼ ਪੂਰੀ ਕਰ।
ਤੂੰ ਵੀ ਪੁਰਾਣਾ ਫੋਨ ਵੇਚ।
ਨਹੀਂ, ਮੇਰੀ ਗੱਲ ਸੁਣ ਓਏ ਜੱਗ।
ਸਾਗਰ ਦਾ 3 ਲੱਖ ਵਾਪਸ ਕਰਾਈ ਜਿੰਨ ਸਾਹਿਬ।
ਜੱਗ ਓਏ, ਇੱਧਰ ਵੇ, ਮੈਂ ਕੀ ਚਾਹੀਦਾ ਤੈਨੂੰ? ਆਉਣ ਬਰਾ ਨੂੰ ਹੱਥ ਕਰ ਕੇ ਆਂਹਦਾ, ਮੈਂ ਪਤਾ ਅੱਜ ਕੀ ਇੱਥੇ ਦੀ।
ਬੱਤੀ ਆ ਗਈ।
ਇਹ ਸਾਲਾ ਕਦੇ ਫੁੱਟਬਾਲ ਕਿ ਨਹੀਂ ਖੇਡਣ ਡਿਆ?
ਤੂੰ ਨਾਲ ਲੱਗਣਾ।
ਇਹ ਖੇਡਦਾ ਖੂਡਦਾ, ਇਹਨੇ ਕਦੇ ਗਿੱਟਾ ਤੜਾ ਲਿਆ, ਗੁੱਟ ਤੜਾ ਲਿਆ।
ਯਾਰ ਕਿਨੇ ਮਾਰਤਾ ਮੋਟਰਸਾਈਕਲ।
ਡਰਾਈਵਰ ਇਹਦਾ ਕਿਹੜਾ ਸੀ ਭਲਾ?
ਡਰਾਈਵਰ ਮੈਂ ਆਪ ਹੀ।
ਹੁਣ ਨਾ ਬਕਵਾਸ ਕਰੀਂ।
ਤੇਰਾ ਕੈਪਚਰ ਕਰਨਾ ਤੇਰਾ।
ਇਹਦੇ ਮਗਰੋਂ ਬਣਾ ਵੀਡੀਓ।
ਫੜੋ, ਫੜੋ ਇਹਨੂੰ।
ਇਹ ਮਗਰੋਂ ਬਣਾ, ਇਹਦੀ ਫਿਗਰ ਚੈੱਕ ਕਰ ਮਗਰੋਂ।
ਕੀ ਗੱਲ?
ਓ ਜਾ, ਚੱਲ ਜਾ ਵੇਲਾ।
ਮਾੜੀ ਜਿਹੀ ਆਵਾਜ਼ ਸੁਣਾ
ਓ ਜਾ ਤਰਲੇ ਓਏ ਓਏ।
ਆਵਾਜ਼ ਸੁਣਾ ਦੇ ਮਾੜੀ ਜਿਹੀ, ਕੀ ਕਹੇ? ਆਇਆ ਕੰਪਨੀ ਦਾ ਵਾ ਲੱਗਣ ਡਿਆ ਮੈਨੂੰ।
ਤੇਰੀ ਗੋਪੀ ਦੀ ਮਾਸੀ ਬੋਲੀ। ਹੈਲੋ।
ਕਿਹੜਾ ਬੁੱਢਾ ਏ? ਉਹਨਾਂ ਦਾ ਸੀ ਲੱਖੇ ਦਾ।
ਉਹ ਤੁਰਿਆ ਜਾਂਦਾ ਈ ਉਹ।
ਕਿੱਥੇ ਆ? ਵਿਸਕੀ ਓਏ।
ਨਹੀਂ ਭਰਾਵਾ, ਮੈਂ ਚਾਰਜ ਮਸਾਂ ਕੀਤੀ ਤੇ ਤੂੰ ਲੈ ਜਾ ਗੇੜੀ। ਪਖੰਡ ਈ ਫੜਿਆ ਤੈਨੂੰ ਉਡਾ ਕੇ ਦਵਾਤਾ ਕਰੀ।
ਲੈ, اک ਤੇ ਬਣਦਾ ਈ ਆ ਢਿੱਲੋਂ ਸਾਹਿਬ, ਤੁਸੀਂ ਤੇ ਗੱਡੀ ਲੈ ਕੇ ਮਾਣ ਈ ਬੜਾ ਕਰਦੇ। ਢਿੱਲੋਂ ਸਾਹਿਬ, ਤੁਸੀਂ ਤੇ ਗੱਡੀ ਲੈ ਕੇ ਮਾਣ ਈ।
ਫੋਨ ਬਾਹਰ ਕਢਾ ਤਾ ਯਾਰ।
26 ਇੰਚ ਪਵਾ ਕੇ ਤੇ ਮੁੜ, ਓਏ, ਰਾਣੀ ਸੁੰਦਾ 26 ਇੰਚ ਪਵਾ ਕੇ ਤੇ ਮੂਧੀ ਪਾ, ਕਿਹਦੀ ਲੱਤ ਬਾਂਹ ਲੈ। ਗਗਨ ਦਾ ਵੀ ਔਖਾ ਈ ਆ। ਗਗਨ।
ਆਪਾਂ ਨੂੰ ਐਵੇਂ 60 ਦਾ।
ਲੈ ਵੀ ਵਧਾਈ।
ਪੈ ਗਿਆ ਇੱਕ 60 ਦਾ।
ਵਧਾਈ ਬਣਾ ਤੀ ਆ ਡਬਈ ਵਾਲਿਆਂ। ਵਧਾਈ ਬਣਾ ਤੀ ਡਬਈ ਵਾਲਿਆਂ।
ਭਾਵੇਂ ਦੋ ਖਰਚਾ ਹੋਵੇ, ਤੁਸੀਂ 40 ਘਟਾਈ ਜਾਂਦੇ।
ਤੇ ਕਿੰਨੇ ਦਾ ਪੈ ਗਿਆ ਭਾਜੀ?
ਗੱਲ ਆਪਣੇ ਵਿੱਚ ਹੀ, ਉਹ ਸਾਰਿਆਂ ਨੂੰ ਗਿੱਡ ਲੱਗੀ ਆ।
ਲੱਗੀ ਰਹਿਣਾ, ਗਿੱਡ ਲੱਗਣੀ, ਜਿੱਦਾਂ ਲੱਗਣਾ।
ਢਿੱਲੋਂ ਤੇਰੇ ਤੋਂ ਬਿਨਾਂ ਅਧੂਰੇ ਆ ਸਾਰੇ ਵਲੋਗਾਂ 'ਚ। ਕਿਤੇ ਨੰਨਾ ਨਾ ਪਾ ਦੀਂ ਕਿਤੇ ਜਾਣ ਲੱਗੇ।
ਹੋ ਜਾ ਤਿਆਰ।
ਹੋ ਜਾ ਤਿਆਰ।
ਕਿੱਥੇ ਹੋ ਜਾ ਤਿਆਰ ਮੈਂ?
ਉਹ ਚਾਬੀ ਵਿੱਚੇ ਛੱਡੀ ਉਹਦੀ।
ਇਹਨੂੰ ਵੀ ਜਿੱਦਣ ਲਿਆਂਦਾ ਰੱਸੀ ਪਾ ਕੇ ਲਿਆਉਣਾ ਵਾ।
ਉਹ ਸਰਵਿਸ ਹੀ ਨਹੀਂ ਕਰਾਉਂਦਾ ਇਹਦੀ।
ਇਹਦੇ ਕੋਲ ਵੀ ਟਾਈਮ ਨਹੀਂ ਨਾ ਮੇਰੇ ਵਾਂਗੂ।
ਬੌਂਡ ਬੂੰਡ ਕਰਾ ਦੋ ਪਰੇ ਜੀ।
ਇਹਦੇ ਕੋਲ ਵੀ ਟਾਈਮ ਨਹੀਂ ਆ। ਤੈਨੂੰ ਇਹਦੇ ਕੋਲ ਕੀ ਕੀ ਕੰਮ ਆ? ਸਨੈਪਚੈਟ ਪਾਈ ਜਾਣੀ, ਚੈਟਾਂ ਕਰੀ ਜਾਣੀਆਂ। ਨੋ, ਇਹਨਾਂ ਦਾ ਵੱਸ ਨਹੀਂ ਯਾਰ, ਇਹ ਜੰਗਲ ਪਾਣੀ ਜਾਣ ਲੱਗੇ ਪਾਉਣ ਸਨੈਪਚੈਟ।
ਉਹਦੀ ਫੋਟੋ ਪਾਉਣੀ।
ਹਾਂ, ਵੀ ਅੱਜ ਮੈਂ ਬਹਿ ਲਈ ਆ।
ਮੈਂ ਗਾਇਜ਼ ਹੱਥ ਧੋਣ ਲੱਗਾ।
ਹੁਣ ਮੈਂ ਹੱਥ ਧੋਣ ਲੱਗਾ। ਸਨੈਪਚੈਟ ਉਹਨਾਂ ਬਣਾਈ ਸੀ ਵੀ ਕਿਤੇ ਬੰਦਾ ਕਿਤੇ ਪਾਇਆ ਕਰੂ, ਫਸੇ ਨੇ ਪਾਤੀ ਸਨੈਪਚੈਟ ਵੀ ਲੋਕ।
ਕਹਿਣਾ ਗਾਇਸ ਵੀਰੇ, ਪ੍ਰੈਸ਼ਰ ਜਿਹਾ ਪੈਣ ਡਿਆ।
ਗਗਨ ਚੱਕ ਦੀ ਮਰ ਗਈ। ਗਾਇਸ ਵੀਰੇ, ਵੇਖੋ ਗੁੜਗੁੜ ਹੋ ਰਹੀ ਹੈ। ਉਹ ਆਂਟੀ ਜੀ ਬੜੀ ਹੱਥ। ਗਾਇਸ ਵੀਰੇ, ਆਹ ਦਾਲ ਵਾ। ਗਾਇਸ ਵੀਰੇ,
ਆਹ ਚਣਿਆਂ ਦੀ ਸਬਜ਼ੀ।
ਖਾਨ ਕੀ ਕਹਿੰਦਾ, ਦੱਸ ਦੇ ਮਾੜਾ ਜਿਹਾ। ਓਏ, ਖਾਨ ਕੀ ਕਹਿੰਦਾ?
ਖਾਨ ਕਹਿੰਦੇ ਹੀ ਆ ਜਦੋਂ ਬਾਂਹ ਟੁੱਟ ਜਾਂਦੀ ਆ। ਡੋਲੂ ਪਾਣੀ ਨਾਲ ਭਰ ਕੇ ਨਾ।
ਵਿਸਕੀ ਆਈ ਉਹਨੂੰ, ਕਿਹਦਾ ਫੋਨ ਆਉਣ ਡਿਆ ਪਿਆ? ਬਿਜ਼ੀ ਬਹੁਤ ਵਿਸਕੀ।
ਸੂਬੇਦਾਰ ਨੂੰ ਦਿਖਾਓ ਤੇਰੀ ਵੀਡੀਓ।
ਸੋ ਇਹਦੀ ਵੀਡੀਓ ਬਣ ਗਈ ਆ।
ਇਹ ਆਪੇ ਹੋਈ।
ਇਹ ਆਪਾਂ ਨੂੰ ਫਾਈਨਾਂਸ ਫਨੂਸ ਕਰਾ ਕੇ ਕਿੰਨੇ ਚ ਪਈ?
ਉਹ ਵਿੱਚੇ ਫੋਨ ਲਾਈ ਆ, ਉਹ ਆਈ ਆ।
ਓਏ, ਇਹ ਆਪਾਂ ਨੂੰ ਫਾਈਨਾਂਸ ਫਨੂਸ ਕਰਾ ਕੇ ਕਿੰਨੇ ਚ ਪਈ ਗੱਡੀ ਸਾਰੀ?
ਪੈ ਗਈ 26 ਲੱਖ ਦੀ।
ਫਾਈਨਾਂਸ ਨਹੀਂ ਕਰਾਈ, ਇੰਨਾ ਕੁ ਕੈਸ਼ ਦੇ ਕੇ।
ਢਿੱਲੋਂ ਹੋਣਾ ਇਹ। ਇਹ ਨਾ ਕਿ ਵੀ ਢਿੱਲੋਂ ਨੇ ਕਿਤੇ ਪੁਰਾਣੀ ਗੱਡੀ ਰੱਖੀ।
ਇਹ ਨਾ ਕਿ ਢਿੱਲੋਂ ਹੋਣੀਂ ਸਮਾਨ ਵੇਚਦੇ ਆ।
26 ਇੰਚ ਹੀ ਰਹਿ ਗਏ ਬਸ ਪਾਉਣ ਵਾਲੇ।
ਓਏ, ਹੁਣ ਫੇਰ ਲੋਕਾਂ ਕਹਿਣਾ ਢਿੱਲੋਂ ਹੋਣੀਂ ਸਮਾਨ ਵੇਚਦੇ ਆ।
ਵੀਲ ਭੈਣ ਇਹਦਾ, ਓਏ, ਵੀਲ ਸਾਰੇ ਇਹਦਾ ਸਮਾਨ ਬਾਹਰੋਂ ਆਉਂਦਾ ਨਾ।
26 ਇੰਪੋਰਟ ਨਹੀਂ ਜਿਹੜੇ, ਉਹ ਮੰਗਾਏ।
ਇੰਪੋਰਟ ਕਰਾਇਆ।
ਇਹ ਜੇ ਇਹਦਾ ਡਰਾਈਵਰ ਗਿਆ ਵਾ ਟ੍ਰੇਨਿੰਗ ਤੇ। ਹੁਣ ਫੇਰ ਲੋਕਾਂ ਕਹਿਣਾ ਢਿੱਲੋਂ ਹੋਣੀਂ ਸਮਾਨ ਵੇਚਦੇ, ਦਿਖਾ ਕੇ ਢਿੱਲੋਂ ਹੋਣੀਂ ਬਹੁਤ ਸਮਾਨ ਨਹੀਂ ਵੇਚਦੇ, ਮਿਹਨਤ ਦੀ ਕਮਾਈ ਆ।
ਲੋਕ ਐਵੇਂ ਕਹਿ ਦੇਣਗੇ ਇਹਦਾ ਢਿੱਲੋਂ ਹੋਣੀਂ ਸਮਾਨ ਵੇਚਦੇ, ਇਹ ਨਹੀਂ ਪਤਾ ਵੀ ਢਿੱਲੋਂ ਹੋਣੀਂ ਸਵੇਰੇ 5 ਵਜੇ ਦੁਕਾਨ ਤੇ ਆਉਂਦੇ ਆ। ਹੈਂ?
ਯਾਰ ਕੀ ਗੱਲ, ਵੇਚਦੇ ਤੇ ਵੇਚਦੇ, ਕਹਿ ਦੇ।
ਉਦਾਂ ਵੈਸੇ ਨਹੀਂ ਜੀ ਕੀਤਾ, ਮੈਂ ਜੇ ਤੂੰ ਨਹੀਂ ਜਾਣਾ ਤੇ ਫਿਰ।
ਉਹ ਹੀ ਵੈਸੇ ਕਦ ਆ ਕੇ ਦਿਖਾ ਦੇ, ਦਿਖਾ ਦੇ ਇਹ ਵੀ ਵਲੌਗ 'ਚ।
ਓ ਯਾਰ।
ਲੈ ਹੋਰ, ਪੱਥਰ ਤੇ ਲਕੀਰ ਆ।
ਕਿਹਦੀ ਓਏ?
ਤੂੰ ਦਿਲ ਜਿਹਾ ਤੋੜਤਾ, ਮੈਂ ਕਿਹਾ ਜਾਓਗੇ ਨਹੀਂ। ਮੈਨੂੰ ਵੀ ਪੈਰ ਤੇ ਉਹਨੇ ਦੱਸਿਆ ਹੁੰਦਾ ਜਾਣਾ ਵਾ।
ਇਹ ਲਿਖਿਆ।
ਮੈਂ ਚੱਲ ਵੇਖ ਲੈਂਦੇ ਆ। ਫੇਰ ਮੈਂ ਹਾਂ ਰਹਿਣ ਦੇ ਚੱਲ।
ਕੀ ਲਿਖਿਆ?
ਲਵ, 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 ਲਵ। ਦਿਖਾ ਨਾ ਕੀ ਲਿਖਿਆ। ਲਵ ਲਿਖਿਆ ਮੇਰੇ ਖਿਆਲ, ਲਵ ਆਂਦੇ।
ਓਏ।
ਵਾਹਿਗੁਰੂ ਜੀ।
ਬਾਬਾ ਮੰਨਾ।
ਆ ਜਾ।
ਆਇਆ ਕੋ ਖਾਇਆ।
ਪਾਣੀ ਪੂਣੀ ਪੀ ਲਾ।
ਹੈਪੀ ਕਿੱਥੇ ਆ?
ਉਹ ਧਿਆਨ ਨਾਲ ਹੋਵੇ ਉਹਦਾ, ਮੈਂ ਨਾ
ਖਾਲਸਾ, ਹੈਂਡ ਬ੍ਰੇਕ ਚੁੱਕਣੀ ਪੈਂਦੀ ਗੱਡੀ ਦੀ। ਅੱਛਾ, ਇੱਥੋਂ ਇਹਨੂੰ ਨੱਪੋਗੇ।
ਬਸ।
ਇਹ ਲਾਸਟ ਪੁਆਇੰਟ ਹੀ ਗਾੜੀ, ਮੈਨੂੰ ਨਹੀਂ ਪਤਾ। ਖਾਲਸਾ ਆਏ ਨੇ ਅੱਜ ਸਾਡੇ ਕੋਲ।
ਖਾਲਸਾ ਜੀ, ਫਤਿਹ ਬੁਲਾ ਓਏ।
ਇਧਰੋਂ ਕਿੱਧਰੋਂ ਗੇੜਾ ਮਾਰਿਆ ਖਾਲਸਾ ਜੀ? ਹਾਂਜੀ, ਨਾਗੀ ਆਣੇ।
ਬਾਹਰ ਦਾ ਜੋਗੀ ਸਿੱਧ ਆ, ਘਰ ਦਾ ਜੋਗੀ ਨਹੀਂ ਤੁਹਾਨੂੰ ਖਾਲਸਾ ਤੇ।
ਠੰਡਾ ਲੈ, ਠੰਡਾ। ਸੋਟੀ ਨੇ ਖੋਲ ਦੇਣਾ ਤੈਨੂੰ। ਜਾਓ ਦਿਲ ਲੈ ਤੇ ਆਪ ਬਦਲ।
ਸੋਟੀ ਫਿਰ ਇਦਾਂ ਦੇ ਲੈ ਲਈਆਂ ਕੰਪੈਨਾਂ ਜੇ।
ਦੋ ਪਰੌਂਠੀਆਂ ਤੇ ਚਾਰ ਸੇਵੀਆਂ।
ਸੋਟੀ ਨਾਲ ਨਿਕਲ।
ਇਦਾਂ ਦੇ ਲੈ ਲਈਆਂ ਕੰਪੈਨਾਂ ਅੱਜ ਸੋਟੀ ਬੋਤਲ ਵੀ।
ਰਹਿਣ ਦੇ।
ਹਾਂ।
ਇਹਨੇ ਮਾਰ
ਓਏ ਆ ਜਾ ਓਏ, ਓਏ ਆ ਜਾ ਭਰਾਵਾ ਲਾਗੇ। ਕਿਹੜੀ ਕਿੱਦਾਂ ਫੋਨ ਵੀ ਆਉਣ ਡਿਆ ਤੇ ਕੋਈ ਅੰਨ੍ਹੀ ਆ।
ਆਂਹਦਾ ਚਾਹ ਪੀਤੀ, ਮੈਂ ਉਹ ਲੈ ਜਾ ਠੰਡੇ ਦੀ ਬੋਤਲ ਪੂਰੇ ਦੇ ਗੱਲ
ਗੱਡੀ ਲਈ ਆ ਪਰ ਲੋਕਲ ਘੁੰਮਣ ਫਿਰਨ ਦੀ, ਕਿਤੇ ਐ ਨਾ ਸਮਝੋ ਇਹ ਫੁੱਲ ਫਾਲ ਨਹੀਂ ਹੁੰਦੀ, ਇਹ ਬੱਤੀ ਨਾਲ ਫੁੱਲ ਹੁੰਦੀ ਜੇ।
ਇਹ ਰਾਣੀ ਤੇ ਨਸ਼ਾ ਕੇ ਟੈਨਸ਼ਨ ਨਹੀਂ, ਇਹਨੇ ਕਹਿਣਾ ਰਾਤ ਸਾਰੀ ਜਗ੍ਹਾ ਫੁੱਲ ਹੁੰਦੀ ਰਾਣੀ।
ਓਏ ਆ ਲਾ ਸਾਡੀ।
ਉਹ ਸੁੱਤੇ ਵਰਤ ਮੰਗਾ ਲਓ, ਉੱਠ ਕੇ ਚਾਹ ਪੀਣਾ।
ਨਹੀਂ ਹੁੰਦਾ ਰਾਤ ਨੂੰ।
ਨਹੀਂ, ਇਹ ਐਵੇਂ ਨਾ ਸਮਝ।
ਪੀ ਕੇ ਜ਼ਿਆਦਾ ਸੋਇਆ ਕਰੋ।
ਇਹ ਇਦਾਂ ਦੀ ਰਾਣੀ ਆ ਜੇ, ਓਏ, ਇਹ ਇਦਾਂ ਦੀ ਰਾਣੀ ਆ ਜੀ, ਮਾੜੀ ਜਿਹੀ ਕੱਟ ਪਾ ਤੇ ਬਾਹਵਾਂ ਪਾ ਦਿੰਦੀ ਗੱਲ।
ਐਕਸਰੇ ਚੈੱਕ ਕਰਾਉਂਦੀ ਏ।
ਤੇਰੀ ਮੰਮੀ ਨੇ ਬਾਂਹ ਦਿੱਤੀ ਇੱਥੇ।
ਉਹਨੇ ਮੈਤਾਂ ਨਹੀਂ ਟੱਪਣਾ। ਉਹਨੂੰ ਮੈਤਾਂ ਨਹੀਂ ਟੱਪਣਾ ਉਹਨੇ।
ਉਹਦਾ ਔਖਾ ਵਾ ਗੁਰੂਆ।
ਟਿਕਟ ਕਰਾ ਲਈ ਜੇ ਤੇ 10 ਦਿਨ ਰਹਿਣ ਦੋ ਘਰੇ।
ਆਹੋ।
ਉਹਦਾ ਘਰੇ ਜਦੋਂ ਦਾ ਵਿਆਹ, ਉਹਨੂੰ ਕਹ ਫੋਟੋ ਕਾਪੀਆਂ ਕਰਾ ਲਈ ਓਏ।
20,000 ਦੀ ਹੋਣ ਦੀ 10 ਤਰੀਕ ਦੀ।
ਕਰਾਈ ਨਹੀਂ ਜੇ?
ਹਾਲੇ ਦੇ ਸਲਾਮਾਂ।
ਕਰਾਈ ਨਹੀਂ ਹੈ ਫਿਰ।
ਉਹ ਨਹੀਂ, ਉਹ 85 ਲਈ ਜਾਂਦਾ ਕਦੀ ਕਿਤੇ ਦੁਕਾਨੇ। ਮੈਂ ਨੈਟ ਤੇ ਇੱਕ ਹੀ ਦੇਖਣਾ ਵਾ।
ਆਹੋ।
ਜਿਹੜੇ ਮਰਜ਼ੀ, ਜਿੱਥੇ ਮਰਜ਼ੀ ਜਾਓ।
ਜਿੱਥੇ ਮਰਜ਼ੀ।
ਥੋੜਾ ਬਹੁਤਾ ਹਜ਼ਾਰ ਖੰਡ ਦਾ ਹੋਣਾ ਪਰ ਫਿਰ।
ਖਾਲਸਾ ਠੰਡਾ
ਪਹਿਲੋਂ ਕਰਾ ਲੈਣਾ।
ਨੌ।
ਸਸਤੀ ਮਿਲ ਜਾਣੀ।
ਖਾਲਸਾ ਠੰਡਾ ਪੀਊ ਅੱਜ। ਕਿੱਥੋਂ ਆਏ ਜੀ?
ਆਹੋ। ਜੁਗ। ਆਹੋ, ਨਹੀਂ।
ਨਹੀਂ, ਬਸ ਠੀਕ ਆ। ਔਖਾ ਤੁਹਾਡਾ, ਕਿੱਥੇ ਚੱਲੇ ਜੇ?
ਕਰਦੇ ਪਰਾਂ।
ਹਾਂ, ਲਾਇਸੈਂਸ ਹੈਗਾ ਇਹਦਾ ਦੁਬਈ ਵਾਲਾ? ਜੇ ਕੋਈ ਰੂਬੀਕੌਨ ਨੂੰ ਹੋ ਗਿਆ, ਸਮਝ ਲਾ। ਕੀ ਕਰਾਂ? ਬਹਿ ਜਾ।
ਕੀ ਕੀ ਲਿਆਉਣਾ ਪੁੱਛ ਲੈ।
ਕੀ ਕੀ ਲਿਆਉਣਾ ਓਏ?
ਚੱਲ।
ਉਹ ਕੱਟ ਕੂਟ ਰੇਸ ਇਹਦੀ ਪੱਧਰੀ ਤੇ ਹੀ ਹਾਂ।
ਗਲ ਚ ਨਾ ਪਵਾ ਦੀਂ ਬਾਂਹ।
ਇਹਦਾ ਤੂੰ ਰਾਜੇ ਵਾਂਗ ਪੱਕਾ ਡਰਾਈਵਰ ਨਿਕਲੇ।
ਹੋਰ ਭਜਾ, ਇਹ ਤੇ ਘੱਟ ਹੀ ਬੜੀ ਭੱਜਦੀ।
ਵੇਖੋ ਵਿਊ ਸ਼ੀਸ਼ਿਆਂ ਤੋਂ ਬਿਨਾਂ ਵਿਊ ਚੈੱਕ ਕਰੋ।
ਹੋਰ ਕਰ ਤੇਜ਼। ਹੋਰ ਕਰ ਤੇਜ਼ ਓਏ ਆ ਕੇ।
ਮੈਂ ਤੇ ਕਹਿੰਦਾ ਮੋੜ ਲਈਏ ਗੁਰੂਆ, ਇਹ ਤੇ ਵਾਹਵਾ ਪਹਾੜਾਂ ਲਾ ਗਏ ਆਪਾਂ।
ਹੋਰ, ਹੋਰ, ਹੋਰ ਭਜਾ।
ਆਹ ਇੱਥੋਂ।
ਭੱਜਦੀ ਆ ਇਹ ਹੌਲੀ ਹੌਲੀ ਮੌਸਮ।
ਕਿੰਨੇ ਤੇ ਆ?
50 ਤੇ।
ਚਲੋ ਯਾਰ, 50 ਹੀ ਬਣਾ।
50 ਥੋੜੀ ਮਾਮਾ।
ਉਹ ਨਿਕਲਦੀ ਗੁਰੂਆ ਆ ਲਾਸਟ ਇਹਦਾ। ਹਾਂ। ਬਹੁਤ ਨਿਕਲਦੀ ਗੁਰੂਆ ਇਹ। ਇਹ ਨਿਕਲਦੀ ਇੰਨੀ ਕੀ ਤੇ ਇੱਥੋਂ ਮੋੜ ਲਾ ਗੁਰੂਆ।
ਉਹ ਥਾਂ ਹੈਗਾ ਤੇਰੀ।
ਹੈਂ? ਫੀਲਿੰਗ ਕਿੱਦਾਂ ਦੀ ਆਉਂਦੀ ਤੁਹਾਨੂੰ?
ਮੈਨੂੰ ਜਹਾਜ਼ ਵਾਲੀ। ਗੁਰੂਆ, ਮੈਂ ਜਹਾਜ਼ ਵੀ ਚਲਾਉਂਦਾ ਰਿਹਾ, ਸਾਡੇ ਮਾਮੇ ਹੁਣਾਂ ਦੇ ਜਹਾਜ਼ ਆ ਨਾ।
ਵੀਰ, ਬਹੁਤ ਮਜ਼ਾ ਆਉਂਦਾ ਇੱਧਰ, ਭਾਵੇਂ ਆ ਤੰਗੀ 'ਚ ਬੈਠੇ ਆ।
ਮਗਰ ਵੇਖ, ਮਗਰ ਵੇਖ।
ਓਏ, ਇੱਥੋਂ ਨਹੀਂ ਮੁੜਨਾ।
ਉਹ ਕੱਟ ਨਾ ਮਾਰੀਂ।
ਨਹੀਂ, ਓਦਾਂ ਟੋਆ ਬਚਾਉਣਾ ਮਾਮਾ ਮੈਂ। ਖੜਕਦੀ ਬੜੀ ਗੁਰੂਆ।
ਤੇ ਖੜਕਾਉਣ ਲਿਆਂਦੀ।
ਪਰ ਅਸੀਂ ਕਦੀ ਨਹੀਂ ਚੀਜ਼ ਇੰਨੀ ਖੜਕਾਈ ਜਿੰਨੀ ਇਹ
ਮਗਰੋਂ ਵੇਖ ਲੈਣ ਦੇ ਪਹਿਲਾਂ ਮੈਨੂੰ।
ਆ ਬ੍ਰੇਕ ਆ ਨਾ ਜਿਹੜੀ।
ਹਜੇ ਪੈਰ ਵਾਲੀ ਥਾਂ।
ਮਗਰੋਂ ਵੇਖ ਲੈ।
ਸ਼ੀਸ਼ੇ 'ਚ ਵੇਖ। ਹੈਂ?
ਮਗਰ ਫੋਰਚੂਨਰ ਆ।
ਆਹੋ ਯਾਰ।
ਕੱਢ ਦੇ, ਕੱਢ ਦੇ, ਕੱਢ ਦੇ।
ਕੱਢ ਦੇ। ਮੈਂ ਤੁਹਾਡੇ ਹੌਸਲੇ ਤੇ ਹੀ ਆ।
ਉਹ ਪਰਲੇ ਬੰਨੇ ਬੋਰਡ ਦੇ।
ਤੁਹਾਡੀ ਭੈਣ।
ਇੱਕ ਤੇ ਮੂੰਹ ਹੀ ਨਹੀਂ ਆਪਣਾ।
ਇਹ ਬੜੇ ਗੁਰੂਆ, ਇਹ ਯਾਰ ਗੈਰ ਥੋੜੀ ਚੱਲਦੀ ਆ। ਇਹ ਬੜੇ ਹੌਸਲੇ ਨਾਲ ਚਲਾਉਣੀ ਪੈਂਦੀ ਆ ਕੇ।
ਚੱਲ ਆ ਜਾ।
ਗਾਂਹ ਕਾਊਂਟਰਾਂ ਤੇ ਚੜਾਉਣੀ ਆ। ਬਹੁਤ ਮਜ਼ਾ ਆਇਆ ਯਾਰ। ਨਹੀਂ, ਕਿੱਦਾਂ ਦਾ ਫੀਲ ਹੋਇਆ ਤੁਹਾਨੂੰ?
ਪੂਰਾ ਜਿੱਦਾਂ ਨਾ ਉੱਤੇ ਬਹਿ ਕੇ ਹੁੰਦਾ।
ਜਹਾਜ਼ ਤੇ?
ਉੱਤੇ।
ਓਏ।